ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆਪਾਂ ਅੱਜ ਜਿਹੜੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੈਮੀ ਫਾਰਮਲ ਜਿਹੇ ਸੂਟ ਰੈਡੀ ਹੋਏ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਾਂ ਪੂਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦਿੰਨੇ ਆ ਫੈਬਰਿਕ, ਦੁਪੱਟਾ, ਵਰਕ ਦੀ। ਕਿਉਂਕਿ ਮੈਨੂੰ ਕਾਫੀ WhatsApp ਤੇ ਮੈਸੇਜ ਆਉਂਦੇ ਕਿ ਫੈਬਰਿਕ ਕਿਹੜਾ, ਦੁਪੱਟਾ ਕਿਹੜਾ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਪੂਰੀ ਡਿਟੇਲ ਵੀਡੀਓ ਦੇ ਵਿੱਚ ਹੁੰਦੀ ਹੈ ਫੈਬਰਿਕ ਵਗੈਰਾ ਦੀ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਆਪਣਾ WhatsApp number ਰਹੂਗਾ। ਇਹਨਾਂ ਸੂਟਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਜਿਹੜੇ ਫਸਟ ਟਾਈਮ ਆਪਣੇ ਨਾਲ ਜੁੜੇ ਆ, ਆਪਣੀ ਵੀਡੀਓ ਨੂੰ ਦੇਖ ਰਹੇ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਹਫਤੇ ਦੇ ਵਿੱਚ ਆਪਾਂ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਤਾਂ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਣਾ ਫਰਸਟ ਸੂਟ ਰਹੂਗਾ, ਕਰੇਪ ਫੈਬਰਿਕ ਰਹੂਗਾ, ਬਹੁਤ ਹੀ ਪਿਆਰਾ ਜਿਹਾ ਕੋਕ ਸ਼ੇਡ ਰਹੂਗਾ, ਚੋਕਲੇਟੀ ਜਿਹਾ ਕੋਕ ਕਲਰ ਆ, ਬੜਾ ਪਿਆਰਾ ਜਿਹਾ ਸ਼ੇਡ ਆ, ਠੀਕ ਹੈ ਜੀ। ਤੇ ਇਹਦੇ ਉੱਪਰ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ। ਵੀ ਨੈਕ ਰੱਖੀ ਤੇ ਪੂਰੇ ਦੇ ਵਿੱਚ ਆਪਾਂ ਇਦਾਂ ਬੂਟੀ ਐਡ ਔਨ ਕੀਤੀ ਹੋਈ ਆ। ਚੈੱਕ ਕਰੋ ਤੁਸੀਂ, ਪੂਰੇ ਦੇ ਵਿੱਚ ਬੂਟੀ ਆ ਜਾਊਗੀ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਜੀ, ਦਬਕੇ ਦਾ ਕੰਮ ਕੀਤਾ ਹੋਇਆ ਆਪਾਂ, ਤੁਸੀਂ ਚੈੱਕ ਕਰੋ। ਘੇਰੇ ਦੇ ਉੱਪਰ ਬਾਰਡਰ ਦੇ ਕੇ ਉੱਪਰ ਆਪਾਂ ਭਰਮੀ ਬੂਟੀ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਐਲੀਗੈਂਟ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ, ਪਾਕਿਸਤਾਨੀ ਸਟਾਈਲ ਰਹੂਗਾ ਇਹ। ਤੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਗੋਲਡਨ ਪਾਈਪਿੰਗ ਦੀ। ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ, ਕਲਰ ਵੀ ਇਹ ਬਹੁਤ ਪਿਆਰਾ। ਪੂਰੇ ਦੇ ਵਿੱਚ ਇਦਾਂ ਬੂਟੀ ਆ ਚੁੱਕੀ। ਹਾਫ ਸਲੀਵਸ ਰੱਖੀਆਂ ਨੇ ਆਪਾਂ ਇਹਦੀਆਂ, ਐਲਬੋ ਤੱਕ ਆ ਜਾਣਗੀਆਂ। ਇਦਾਂ ਬਾਰਡਰ ਦਿੱਤਾ ਆਪਾਂ ਸਲੀਵਸ ਦੇ ਉੱਪਰ ਵੀ, ਠੀਕ ਹੈ ਜੀ, ਜਿੱਦਾਂ ਘੇਰੇ ਤੇ ਬਾਰਡਰ ਆ ਜਾਂਦਾ। ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ ਜੀ। ਸਿੰਪਲ ਸੋਬਰ ਸਰਦਾਰੀ ਤੇ ਐਲੀਗੈਂਟ ਲੁੱਕ ਰਹੂਗੀ ਇਹਦੀ। ਇਹ ਜਦੋਂ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਹੀ ਐਲੀਗੈਂਟ ਜਿਹੀ ਲੁੱਕ ਕ੍ਰੀਏਟ ਕਰੂਗਾ। ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਜੀ ਪੈਂਟ। ਇੱਦਾਂ ਪੈਂਟ ਦੇ ਉੱਪਰ ਵੀ ਆਪਾਂ ਕੰਮ ਦਿੱਤਾ ਹੋਇਆ, ਪੈਂਟ ਦੇ ਉੱਪਰ ਵੀ ਆਪਾਂ ਇਦਾਂ ਬਾਰਡਰ ਐਡ ਔਨ ਕੀਤਾ, ਜਿੱਦਾਂ ਆਪਣੇ ਘੇਰੇ ਤੇ ਆ ਜਾਂਦਾ ਪੈਂਟ ਦੇ ਉੱਪਰ, ਠੀਕ ਹੈ ਜੀ। ਹਾਂਜੀ, ਪਿਓਰ ਔਰਗੈਂਜ਼ਾ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ ਜੀ। ਦੁਪੱਟੇ ਨੂੰ ਆਪਾਂ ਬੜੀ ਪਿਆਰੀ ਜਿਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਜਿੱਦਾਂ ਆਪਣੇ ਵਰਕ ਦਾ ਸ਼ੇਡ ਆ ਜਾਂਦਾ ਆ। ਪਰਸਨਲੀ ਵੀ ਮੈਨੂੰ ਬਹੁਤ ਪਿਆਰਾ ਲੱਗਿਆ ਸੂਟ ਰੈਡੀ ਹੋਇਆ। ਜਦੋਂ ਇਹਨੂੰ ਆਪਾਂ ਵੇਅਰ ਕਰਾਂਗੇ, ਬਹੁਤ ਹੀ ਵਧੀਆ ਲੱਗੂਗਾ ਇਹ ਸੂਟ। ਕਲਰ ਵੀ ਇਹ ਬਹੁਤ ਜ਼ਿਆਦਾ ਪਿਆਰਾ, ਕਰੇਪ ਦਾ ਫੈਬਰਿਕ ਹੈ ਜੀ, ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਤੁਸੀਂ ਬਾਕੀ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਆਪਣੀ ਚੁਆਇਸ ਦੇ ਕਲਰ ਦੇ ਉੱਪਰ। ਹਾਂਜੀ, ਇਹ ਡਬਲ ਟੋਨ ਸਿਲਕ ਦਾ ਫੈਬਰਿਕ ਰਹੂਗਾ ਜੀ।
ਡਬਲ ਟੋਨ ਦਿੰਦਾ। ਇਹ ਮਜ਼ੰਟਾ ਪਿੰਕ ਸ਼ੇਡ ਹੈ, ਵੈਸੇ ਇਹ ਵੀਡੀਓ 'ਚ ਪਰਪਲੀ ਜਿਹਾ ਸ਼ੋ ਹੋ ਰਿਹਾ, ਮਜ਼ੰਟਾ ਪਿੰਕ ਟੋਨ ਆ ਇਹਦੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਹਰ ਵੀਡੀਓ 'ਚ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਕਲਰ ਤੁਸੀਂ ਸਾਨੂੰ ਆਪਣੀ ਚੁਆਇਸ ਦਾ ਦੱਸ ਕੇ, ਫੈਬਰਿਕ ਆਪਣੀ ਚੁਆਇਸ ਦਾ ਦੱਸ ਕੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਸਿਲਕ ਦਾ ਫੈਬਰਿਕ ਰਹੂਗਾ, ਡਬਲ ਟੋਨ ਸਿਲਕ ਰਹੂਗੀ। ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ, ਇਹ ਵੀ ਮਜ਼ੰਟਾ ਪਿੰਕ ਸ਼ੇਡ ਹੈ, ਇਹ ਪਰਪਲ ਸ਼ੇਡ ਨਹੀਂ ਹੈਗਾ। ਇਹਦੀ ਨੈਕ ਰੈਡੀ ਹੋਈ ਹੈ ਜੀ, ਵੀ ਨੈਕ ਰੱਖੀ ਆਪਾਂ ਇਹਦੀ, ਬਹੁਤ ਪਿਆਰੀ ਜੀ ਨੈਕ ਰੈਡੀ ਹੋਈ ਹੈ। ਇਹ ਵਿਦਆਊਟ ਪਲੇਟਸ ਆਪਾਂ ਰੈਡੀ ਕੀਤੇ ਆ ਜੀ, ਕੁੜਤਾ ਸਟਾਈਲ ਰਹਿਣਗੇ ਇਹ, ਬਹੁਤ ਪਿਆਰੇ ਜੇ। ਏ ਲਾਈਨ ਥੋੜਾ ਆ ਜਾਊਗਾ ਸ਼ਰਟ। ਨੈਕ ਆ ਗਈ ਜੀ, ਇਹਦਾ ਘੇਰਾ ਰਹੂਗਾ। ਇਹਦੇ ਉੱਪਰ ਆਪਾਂ ਸਿੰਗਲ ਜਰੀ ਦਾ ਕੰਮ ਕੀਤਾ ਜੋ ਬਹੁਤ ਜ਼ਿਆਦਾ ਉੱਠ ਕੇ ਆਇਆ। ਇਹਦੇ ਘੇਰੇ ਤੇ ਬਾਰਡਰ ਆ ਗਿਆ, ਬਹੁਤ ਪਿਆਰਾ ਜਿਹਾ ਬਾਰਡਰ ਦਿੱਤਾ ਆਪਾਂ ਘੇਰੇ ਤੇ। ਨੈਕ ਆ ਗਈ ਜੀ, ਇਹਦੀਆਂ ਸਲੀਵਸ ਆ ਗਈਆਂ, ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦਿੱਤਾ। ਇਹ ਸਲੀਵਸ ਦਾ ਬਾਰਡਰ ਆ ਗਿਆ ਇਹ ਤਾਂ। ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਪਾਕਿਸਤਾਨੀ ਸਲਵਾਰ ਰੱਖੀ ਆਪਾਂ ਇਹਦੇ ਨਾਲ ਤੇ ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਬਾਰਡਰ ਐਡ ਔਨ ਕੀਤਾ ਹੋਇਆ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਆ ਤੇ ਪਿਓਰ ਔਰਗੈਂਜ਼ਾ ਦਾ ਆਪਾਂ ਰੱਖਿਆ ਦੁਪੱਟਾ। ਇਹ ਪ੍ਰੋਪਰ ਸ਼ੇਡ ਰਹੂਗਾ ਸੂਟ ਦਾ, ਕਿਉਂਕਿ ਸਿਲਕ ਡਬਲ ਟੋਨ ਦਿੰਦੀ ਹੈ ਤਾਂ ਕਈ ਵਾਰ ਕਲਰ ਚੇਂਜ ਹੋ ਜਾਂਦਾ। ਪ੍ਰੋਪਰ ਇਹ ਸ਼ੇਡ ਰਹੂਗਾ, ਬਹੁਤ ਪਿਆਰਾ ਜਿਹਾ ਸ਼ੇਡ ਆ। ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ ਤੇ ਆਪਾਂ ਚੰਪਾ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਪਿਆਰੇ ਜਿਹੇ ਸੂਟ ਰੈਡੀ ਹੋਏ ਆ ਜੀ ਸੈਮੀ ਫਾਰਮਲ ਦੇ ਵਿੱਚ। ਆਪਾਂ ਇਹਨੂੰ ਕਿਸੇ ਵੀ ਓਕੇਜ਼ਨ ਤੇ ਇਹਨਾਂ ਨੂੰ ਵੇਅਰ ਕਰ ਸਕਦੇ ਆ। ਠੀਕ ਹੈ ਜੀ, ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਕਰੇਪ ਫੈਬਰਿਕ ਤੇ ਰਹੂਗਾ। ਕਲਰ ਇਹ ਵੀ ਬਹੁਤ ਪਿਆਰਾ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਕੰਮ ਕੀਤਾ ਹੋਇਆ। ਸਿੰਗਲ ਜਰੀ ਦਾ ਕੰਮ ਰਹੂਗਾ ਇਹਦੇ ਉੱਪਰ, ਯੋਕ ਤੇ ਇਦਾਂ ਕੰਮ ਆ ਜਾਊਗਾ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ, ਤੁਸੀਂ ਚੈੱਕ ਕਰੋ ਫਿਨਿਸ਼ਿੰਗ ਕੰਮ ਦੀ। ਇੱਦਾਂ ਇਹਦੀ ਪੂਰੀ ਯੋਕ ਤੇ ਕੰਮ ਆ ਜਾਊਗਾ ਇਦਾਂ। ਜਦੋਂ ਇਹਨੂੰ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਹੀ ਪਿਆਰੀ ਜੀ ਲੁੱਕ ਦਊਗਾ ਇਹ। ਚਾਕਾਂ ਦੇ ਉੱਪਰ ਆਪਾਂ ਪਾਈਪਿੰਗ ਦਿੱਤੀ ਹੋਈ ਆ ਐਂਡ ਇਹਦੀਆਂ ਸਲੀਵਸ ਰਹਿਣਗੀਆਂ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਬਾਰਡਰ ਐਡ ਔਨ ਕੀਤਾ ਹੋਇਆ। ਠੀਕ ਹੈ ਜੀ, ਇਹਦੇ ਨਾਲ ਆਪਾਂ ਪੈਂਟ ਰੱਖੀ ਹੈ ਜੀ, ਇਦਾਂ ਪੈਂਟ ਰੈਡੀ ਕੀਤੀ ਹੈ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਦੇ ਨਾਲ ਸ਼ਰਾਰਾ, ਗਰਾਰਾ, ਪੈਂਟ, ਸਲਵਾਰ ਕੁਝ ਵੀ ਰੈਡੀ ਕਰਵਾ ਸਕਦੇ ਹੋ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਲਡਨ ਹੀ ਲੇਸ ਦੀ, ਬਹੁਤ ਪਿਆਰੀ ਜੀ ਲੇਸ ਦਿੱਤੀ ਹੈ। ਠੀਕ ਹੈ ਜੀ, ਕਲਰ ਇਹ ਵੀ ਬਹੁਤ ਜ਼ਿਆਦਾ ਪਿਆਰਾ। ਅੱਜ ਵਾਲੇ ਸੂਟਾਂ ਦੇ ਸਾਰੇ ਹੀ ਸ਼ੇਡ ਇੱਕ ਤੋਂ ਇੱਕ ਕਲਰ ਨੇ ਜੀ, ਬਹੁਤ ਹੀ ਗ੍ਰੇਸਫੁਲ ਲੱਗ ਰਹੇ ਆ ਸਾਰੇ। ਠੀਕ ਹੈ ਜੀ, ਬਾਕੀ ਤੁਹਾਡੀ ਚੁਆਇਸ ਹੁੰਦੀ ਹੈ ਕਲਰ, ਤੁਸੀਂ ਸਾਨੂੰ ਦੱਸ ਕੇ ਆਪਣੀ ਚੁਆਇਸ ਦਾ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਸੂਟ ਰਹੂਗਾ ਆਪਣਾ। ਇਹ ਵੀ ਸ਼ੇਡ ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ, ਸਿਲਕ ਦੇ ਉੱਪਰ ਰੈਡੀ ਹੋਇਆ ਇਹ।
ਲੂਜ਼ ਫਿਟਿੰਗ ਦੇ ਵਿੱਚ ਹੈ ਜੀ, ਪਾਕਿਸਤਾਨੀ ਸਟਾਈਲ 'ਚ ਰੱਖਿਆ ਇਹਨਾਂ ਨੂੰ ਆਪਾਂ। ਵੀ ਨੈਕ ਦਿੱਤੀ ਹੈ ਇਦਾਂ, ਜਰੀ ਦੇ ਨਾਲ ਆਪਾਂ ਇਹਦੇ ਤੇ ਕੰਮ ਕੀਤਾ ਹੈ। ਵੀ ਨੈਕ ਰੱਖੀ ਹੈ ਜੀ, ਫਿਨਿਸ਼ਿੰਗ ਦਿੱਤੀ ਆਪਾਂ ਗੋਲਡਨ ਇਹਨੂੰ, ਘੇਰਾ ਐਂਡ ਚਾਕ, ਐਂਡ ਇਹਦੀਆਂ ਸਲੀਵਸ ਤੇ ਕੰਮ ਕੀਤਾ ਹੋਇਆ। ਇਹਦੀਆਂ ਸਲੀਵਸ ਆ ਗਈਆਂ, ਇਹ ਸਲੀਵਸ ਤੇ ਕੰਮ ਆ ਗਿਆ। ਬਹੁਤ ਪਿਆਰੀਆਂ ਜੀ, ਆਪਾਂ ਇਦਾਂ ਇਹਦੀਆਂ ਸਲੀਵਸ ਰੈਡੀ ਕੀਤੀਆਂ। ਕਲਰ ਇਹ ਵੀ ਬਹੁਤ ਪਿਆਰਾ ਜੀ। ਇਹਦੇ ਨਾਲ ਵੀ ਆਪਾਂ ਪੈਂਟ ਰੈਡੀ ਕੀਤੀ ਆ। ਪਿਓਰ ਔਰਗੈਂਜ਼ਾ ਦਾ ਰਹੂਗਾ ਜੀ ਦੁਪੱਟਾ ਤੇ ਫਿਨਿਸ਼ਿੰਗ ਦਿੱਤੀ ਹੈ ਗੋਲਡਨ ਲੇਸ ਦੀ। ਹਾਂਜੀ, ਇਹ ਸਿੰਪਲ ਸੋਬਰ ਸਰਦਾਰੀ ਸੂਟ ਰੈਡੀ ਹੋਏ ਆ। ਆਪਾਂ ਇਹਨਾਂ ਨੂੰ ਰੈਗੂਲਰ ਵੀ ਵੇਅਰ ਕਰ ਸਕਦੇ ਹਾਂ, ਕਿਤੇ ਜਾਣਾ ਆਉਣਾ ਹੁੰਦਾ ਜਿੱਦਾਂ, ਤੇ ਪਾਰਟੀ ਵੇਅਰ ਵੀ ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ, ਕਲਰ ਇਹ ਵੀ ਬਹੁਤ ਪਿਆਰਾ ਆ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਹਾਂਜੀ, ਇਹ ਪ੍ਰੋਪਰ ਮਹਿਰੂਨ ਕਲਰ ਰਹੂਗਾ ਤੇ ਸਟਨ ਦਾ ਫੈਬਰਿਕ ਰਹੂਗਾ। ਠੀਕ ਹੈ ਜੀ, ਨੈਕ ਇਹਦੀ ਵੀ ਆਪਾਂ ਸਿੰਪਲ ਨੈਕ ਰੈਡੀ ਕੀਤੀ ਹੈ, ਵੀ ਨੈਕ। ਇਹਦੇ ਘੇਰੇ ਦੇ ਉੱਪਰ ਆਪਾਂ ਇਦਾਂ ਬਾਰਡਰ ਐਡ ਆਨ ਕੀਤਾ, ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਦਾ ਜਰੀ ਦਾ ਕੰਮ ਕੀਤਾ, ਟੋਟਲੀ ਬਾਰਡਰ ਰੈਡੀ ਹੋਇਆ ਘੇਰੇ ਤੇ, ਐਂਡ ਆਪਾਂ ਫਿਨਿਸ਼ਿੰਗ ਦਿੱਤੀ ਹੈ ਪਾਈਪਿੰਗ ਦੀ ਗੋਲਡਨ ਇਹਨੂੰ। ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਸੂਟ ਆਪਣਾ ਇਹ ਰੈਡੀ ਹੋਇਆ। ਇਹਦੀਆਂ ਸਲੀਵਸ ਆ ਗਈਆਂ ਜੀ, ਸਲੀਵਸ ਤੇ ਵੀ ਆਪਾਂ ਇਦਾਂ ਬਾਰਡਰ ਦਿੱਤਾ ਜਿੱਦਾਂ ਘੇਰੇ ਤੇ ਬਾਰਡਰ ਆ ਜਾਂਦਾ। ਇਹ ਸਲੀਵਸ ਦਾ ਕੰਮ ਰਹੂਗਾ। ਇਹਦੇ ਨਾਲ ਆਪਾਂ ਰੱਖੀ ਹੈ ਜੀ ਪੈਂਟ ਰੈਡੀ ਕੀਤੀ ਹੈ ਐਂਡ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਨੂੰ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ ਜੀ, ਮਹਿਰੂਨ ਕਲਰ ਹੈ ਪ੍ਰੋਪਰ, ਇਹ ਸਟਨ ਦਾ ਫੈਬਰਿਕ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਕਲਰ ਇਹ ਵੀ ਬਹੁਤ ਪਿਆਰਾ। ਨੈਕਸਟ ਸੂਟ ਰਹੂਗਾ ਜੀ ਆਪਣਾ ਇਹ ਵਾਲਾ। ਇਹ ਕਰੇਪ ਤੇ ਰੈਡੀ ਹੁੰਦਾ ਜੀ, ਸਿਲਵਰੀ ਗ੍ਰੇ ਜੀ ਟੋਨ ਦਾ ਕਲਰ ਆ, ਸੈਲਫ ਦੇ ਵਿੱਚ ਕਰੇਪ ਆ ਜਾਂਦੀ ਹੈ। ਇਹ ਆਪਣਾ ਡਿਜ਼ਾਈਨ ਸੁਪਰ ਹਿੱਟ ਰਿਹਾ ਜੀ, ਬਹੁਤ ਆਪਣੇ ਇਹਦੇ ਵਿੱਚ ਸੂਟ ਬਣ ਕੇ ਜਾ ਰਹੇ ਆ। ਆਪਾਂ ਨੈਕ ਰੈਡੀ ਕੀਤੀ, ਸਿੰਪਲ ਪੋਟਲੀ ਬਟਨ ਦਿੱਤੇ ਆ। ਇਹ ਆ ਗਿਆ ਜੀ ਇਹਦਾ ਘੇਰਾ। ਸਿਲਵਰੀ ਗ੍ਰੇ ਕਲਰ ਨੂੰ ਆਪਾਂ ਬਲੈਕ ਨਾਲ ਕੰਬੀਨੇਸ਼ਨ ਦਿੱਤਾ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ, ਬਹੁਤ ਜ਼ਿਆਦਾ ਉੱਠ ਕੇ ਆਇਆ, ਐਲੀਗੈਂਟ ਲੁੱਕ ਦਾ ਸੂਟ ਰੈਡੀ ਹੋਇਆ। ਤੇ ਇਹਨੂੰ ਆਪਾਂ ਨੀਚੇ ਇਦਾਂ ਡਿਜ਼ਾਈਨ ਕੀਤਾ, ਫਿਨਿਸ਼ਿੰਗ ਦੇ ਕੇ ਵਾਈਨ ਮਹਿਰੂਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਠੀਕ ਹੈ ਜੀ, ਘੇਰਾ ਆ ਗਿਆ, ਸਲੀਵਸ ਤੇ ਸੇਮ ਕੰਮ ਰਹੂਗਾ ਦਾ, ਇਹ ਸਲੀਵਸ ਤੇ ਕੰਮ ਆ ਗਿਆ। ਸਲੀਵਸ ਤੇ ਵੀ ਆਪਾਂ ਇਹਦੇ ਇਦਾਂ ਹੀ ਫਿਨਿਸ਼ਿੰਗ ਦਿੱਤੀ ਆ। ਸ਼ਰਟ ਐਂਡ ਇਹ ਆ ਗਈ ਜੀ ਇਹਦੀ ਸਲਵਾਰ। ਸਲਵਾਰ ਪਟਿਆਲਾ ਰੱਖੀ ਹੈ ਜੀ, ਸਲਵਾਰ ਤੇ ਆਪਾਂ ਕੰਮ ਨਹੀਂ ਕੀਤਾ। ਤੁਸੀਂ ਸਲਵਾਰ ਤੇ ਵੀ ਇਹ ਬਾਰਡਰ ਰੈਡੀ ਕਰਵਾ ਸਕਦੇ ਹੋ, ਆਪਣੇ ਕਾਫੀ ਸੂਟਾਂ ਤੇ ਸਲਵਾਰ ਤੇ ਵੀ ਬਾਰਡਰ ਰੈਡੀ ਹੋਇਆ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ।
ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਬੇਸ ਕਲਰ ਦਾ ਦੁਪੱਟਾ ਰੱਖਿਆ। ਪੂਰੇ ਦੁਪੱਟੇ ਦੇ ਵਿੱਚ ਆਪਾਂ ਇਦਾਂ ਬੰਚ ਦਿੱਤੇ ਹੋਏ ਆ ਤੇ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਇਦਾਂ ਵਾਈਨ ਮੈਰੂਨ ਕਲਰ ਦੀ। ਦੁਪੱਟਾ ਇਹਦਾ ਬਹੁਤ ਪਿਆਰਾ ਲੱਗਦਾ। ਇਦਾਂ ਪੂਰੇ ਦੁਪੱਟੇ ਦੇ ਵਿੱਚ ਇਦਾਂ ਫਲਾਰ ਆ ਜਾਣਗੇ। ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੁੰਦਾ ਜੀ। ਇਹ ਕਲਰ ਕੰਬੀਨੇਸ਼ਨ ਹੀ ਬਹੁਤ ਜ਼ਿਆਦਾ ਉੱਠ ਕੇ ਆਇਆ। ਕਾਫੀ ਆਪਣੇ ਇਹ ਡਿਜ਼ਾਈਨ ਦੇ ਵਿੱਚ ਸੂਟ ਰੈਡੀ ਹੋ ਰਹੇ ਆ, ਹੋ ਕੇ ਚਲੇ ਵੀ ਗਏ ਤੇ ਹੋ ਵੀ ਰਹੇ ਆ। ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ, ਉੱਥੇ ਵੀ ਆਪਾਂ ਇਹਨਾਂ ਸੂਟਾਂ ਦੀਆਂ ਵੀਡੀਓ ਅਪਲੋਡ ਕਰ ਰਹੇ ਹਾਂ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।